ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਲਖਨਪਾਲ ਦੇ ਪ੍ਰਾਚੀਨ ਸ਼੍ਰੀ ਕ੍ਰਿਸ਼ਨਾ ਮੰਦਰ ਵਿਖੇ 36ਵਾਂ ਸਾਲਾਨਾ ਮਹਾਂ ਵਿਸ਼ਾਲ ਭਗਵਤੀ ਜਾਗਰਣ ਸ਼੍ਰੀ ਪ੍ਰਾਚੀਨ ਕ੍ਰਿਸ਼ਨਾ ਮੰਦਰ ਲਖਨਪਾਲ ਕਮੇਟੀ ਅਤੇ ਸਮੂਹ ਨਗਰ ਨਿਵਾਸੀਆਂ ਤੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਮਿਤੀ 28 ਸਤੰਬਰ ਦਿਨ ਐਤਵਾਰ ਨੂੰ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਕਮੇਟੀ ਮੈਂਬਰਾਂ ਦੀ ਇੱਕ ਅਹਿਮ ਮੀਟਿੰਗ ਸ਼੍ਰੀ ਰਾਧਾ ਕ੍ਰਿਸ਼ਨ ਮੰਦਰ ਲਖਨਪਾਲ ਵਿਖੇ ਹੋਈ। ਇਸ ਵਿੱਚ ਕਮੇਟੀ ਮੈਂਬਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਿਤੀ 28 ਸਤੰਬਰ ਨੂੰ ਮਾਂ ਜਵਾਲਾ ਜੀ ਤੋਂ ਜੋਤ ਲਿਆਂਦੀ ਜਾਵੇਗੀ ਅਤੇ ਰਾਤ ਨੂੰ ਖੁੱਲੇ ਪੰਡਾਲ ਵਿਖੇ ਮਾਂ ਭਗਵਤੀ ਜਾਗਰਣ ਕਰਵਾਇਆ ਜਾਵੇਗਾ। ਇਸ ਜਾਗਰਣ ਵਿੱਚ ਗਾਇਕ ਪ੍ਰੀਤੀ ਸਿਲੋ ਤੇ ਮੁਕੇਸ਼ ਇਨਾਇਤ ਮਹਾਮਾਈ ਜੀ ਦਾ ਗੁਣਗਾਨ ਕਰਨਗੇ ਅਤੇ ਤਾਰਾ ਰਾਣੀ ਜੀ ਦੀ ਕਥਾ ਰਵੀਨੰਦਨ ਕੁਮਾਰ ਰੁੜਕੀ ਵਾਲੇ ਕਰਨਗੇ। ਉਹਨਾਂ ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਹੈ ਕਿ ਸਮੇਂ ਸਿਰ ਪਹੁੰਚ ਕੇ ਮਹਾਮਾਈ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਉਹਨਾਂ ਦੱਸਿਆ ਕਿ ਮਹਾਮਾਈ ਜੀ ਦੇ ਨਾਮ ਦਾ ਲੰਗਰ ਵੀ ਅਟੂਟ ਵਰਤਾਇਆ ਜਾਵੇਗਾ। ਪਿੰਡ ਲਖਨਪਾਲ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਜੈ ਮਾਤਾ ਦੀ, ਜੈ ਮਾਤਾ ਦੀ। ਪਿੰਡ ਲਖਨਪਾਲ ਵਿਖੇ ਪ੍ਰਾਚੀਨ ਸ਼੍ਰੀ ਕ੍ਰਿਸ਼ਨਾ ਮੰਦਿਰ ਵਿੱਚ ਮਹਾਮਾਈ ਭਗਵਤੀ ਜਾਗਰਣ ਮਿਤੀ 28/9/2025 ਨੂੰ ਹੋ ਰਿਹਾ ਹੈ। ਇਸ ਜਾਗਰਣ ਦੇ ਵਿੱਚ ਜਿਹੜੀ ਜੋਤ ਹੈ, ਉਹ ਮਾਂ ਜਵਾਲਾ ਜੀ ਤੋਂ ਲਿਆਂਦੀ ਜਾਵੇਗੀ ਤੇ ਉਸ ਜੋਤ ਨੂੰ ਜੋਤ ਨਾਲ ਮਿਲਾ ਕੇ ਭਗਵਤੀ ਦਾ ਜਾਗਰਣ ਕੀਤਾ ਜਾਵੇਗਾ। ਮਿਤੀ 28/9/25 ਨੂੰ ਮਹਾਮਾਈ ਦਾ ਅਟੁੱਟ ਲੰਗਰ ਵਰਤਿਆ ਜਾਵੇਗਾ। ਸਾਰੀ ਰਾਤ ਲੰਗਰ ਚੱਲੇਗਾ ਤੇ ਸਾਡੇ ਜਿਹੜੇ ਪਹੁੰਚ ਰਹੇ ਕਲਾਕਾਰ ਆ, ਪਹਿਲੇ 9 ਵਜੇ ਤੋਂ ਇੱਕ ਕਲਾਕਾਰ ਲੱਗੂਗਾ, ਉਸ ਤੋਂ ਬਾਅਦ 12 ਵਜੇ ਤੋਂ ਦੂਸਰਾ ਕਲਾਕਾਰ ਲੱਗੇਗਾ। ਤੇ ਮਹਾਮਾਈ ਦਾ ਜਿਹੜੀ ਹੈ ਤਾਰਾ ਰਾਣੀ ਆ, ਉਹ ਵਿਸ਼ੇਸ਼ ਸਾਡੇ ਕੋਲ ਇੱਕ ਪ੍ਰਾਚੀਨ ਪਾਰਟੀ ਹੈ ਜਿਹੜੀ ਉਹ ਆਪਣੇ ਮਹਾਮਾਈ ਤਾਰਾ ਰਾਣੀ ਦਾ ਗੁਣਗਾਨ ਕਰੂਗੀ। ਤੇ ਇਸ ਜਾਗਰਣ ਦੌਰਾਨ ਸਾਰੇ ਹੀ ਮੇਰੇ ਨਗਰ ਨਿਵਾਸੀ ਜਿੱਥੇ ਤੱਕ ਮੇਰੀ ਆਵਾਜ਼ ਸੁਣਦੇ ਆ, ਇਸ ਖਬਰ ਨੂੰ ਪੜ੍ਹਦੇ ਆ, ਸੁਣਦੇ ਆ, ਸਾਰਿਆਂ ਨੇ ਇਸ ਜਾਗਰਣ ਦੇ ਵਿੱਚ ਹੁੰਮ ਹੁਮਾ ਕੇ ਪੁੱਜਣਾ। ਸਾਰਿਆਂ ਦਾ ਸਵਾਗਤ ਹੈ। ਮਹਾਮਾਈ ਸਾਰਿਆਂ ਨੂੰ ਅਸੀਸਾਂ ਆਸ਼ੀਰਵਾਦ ਦੇਵੇਗੀ। ਸਾਰਿਆਂ ਨੇ, ਮੇਰੇ ਵੀਰਾਂ ਭੈਣਾਂ ਨੇ, ਮਾਈਆਂ ਨੇ, ਸਾਰਿਆਂ ਨੇ ਆ ਕੇ ਜਾਗਰਣ ਦੀ ਰੌਣਕ ਵਧਾਉਣੀ ਹੈ ਤੇ ਸਾਰਿਆਂ ਨੇ ਆ ਕੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੈ। ਜੈ ਮਾਤਾ ਦੀ, ਜੈ ਮਾਤਾ ਦੀ।